ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਭਾਗ ਵਿੱਚ ਆਪਾਂ saakhi ਪੜ੍ਹੀ ਸੀ ਗੁਰੂ ਨਾਨਕ ਦੇਵ ਜੀ ਅਤੇ ਜਨੇਊ। ਅੱਜ ਆਪਾਂ ਪੜ੍ਹਾਂਗੇ ਕੁਰੂਕਸ਼ੇਤਰ ਫੇਰੀ ਤੇ ਭਰਮਾਂ ਦਾ ਨਾਸ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਚਾਰ ਦਾ ਢੰਗ ਅਨੋਖਾ ਅਤੇ ਅਸਰਦਾਰ ਸੀ। ਇੱਕ ਗੱਲ ਤਾਂ ਉਹ ਇਹ ਕਰਦੇ ਸਨ ਕਿ ਉਹ ਓਨੀ ਥਾਈਂ ਉਚੇਚੇ ਜਾਂਦੇ ਸਨ ਜਿੱਥੇ ਲੋਕ ਇਕੱਠੇ ਹੋਏ ਹੁੰਦੇ ਸਨ। ਦੂਜੀ ਗੱਲ ਉਹ ਇਹ ਕਰਦੇ ਸਨ ਕਿ ਉੱਥੇ ਕੋਈ ਅਜਿਹਾ ਕੰਮ ਕਰਨ ਲੱਗ ਪੈਂਦੇ ਸਨ ਜਿਹੜਾ ਲੋਕਾਂ ਨਾਲੋਂ ਹੋਰਵਾਂ ਜਾਂ ਉਲਟਾ ਹੁੰਦਾ ਸੀ। ਹਰਿਦੁਆਰ ਲੋਕਾਂ ਨੂੰ ਚੜ੍ਹਦੇ ਵੱਲ ਪਾਣੀ ਸੁੱਟਦੇ ਵੇਖਦੇ ਹਨ ਤਾਂ ਆਪ ਲਹਿੰਦੇ ਪਾਸੇ ਪਾਣੀ ਸੁੱਟਣ ਲੱਗ ਪੈਂਦੇ ਹਨ। ਪੁਰੀ ਜਗਨਨਾਥ ਵਿੱਚ ਲੋਕ ਆਰਤੀ ਲਈ ਖੜ੍ਹੇ ਹੁੰਦੇ ਹਨ, ਉਹ ਬੈਠੇ ਰਹਿੰਦੇ ਹਨ। ਮੱਕੇ ਜਾਂਦੇ ਹਨ ਤਾਂ ਕਾਬੇ ਵੱਲ ਪੈਰ ਕਰਕੇ ਸੌਂ ਜਾਂਦੇ ਹਨ। ਬਗਦਾਦ ਜਾਂਦੇ ਹਨ ਤਾਂ ਆਪਣੀ ਹੀ ਬਾਂਗ ਦਿੰਦੇ ਹਨ ਅਤੇ Kirtan ਕਰਨ ਲੱਗ ਪੈਂਦੇ ਹਨ, ਜੋ ਇਸਲਾਮ ਦੇ ਉਲਟ ਸਮਝਿਆ ਜਾਂਦਾ ਸੀ। ਇਸ ਦਾ ਨਤੀਜਾ ਇਹ ਹੁੰਦਾ ਸੀ ਕਿ ਲੋਕ ਉਹਨਾਂ ਦੇ ਉਦਾਲੇ ਆ ਜੁੜਦੇ ਸਨ ਅਤੇ ਉਹਨਾਂ ਤੋਂ ਪੁੱਛਣ ਲੱਗ ਪੈਂਦੇ ਸਨ ਕਿ ਤੁਸੀਂ ਅਨੋਖੀ ਜਾਂ ਸਭ ਤੋਂ ਵੱਖਰੀ ਗੱਲ ਕਿਉਂ ਕਰ ਰਹੇ ਹੋ। ਇਸ ਤਰ੍ਹਾਂ ਚਰਚਾ ਛਿੜ ਪੈਂਦੀ ਸੀ। ਸ੍ਰੀ ਗੁਰੂ ਜੀ ਨੂੰ ਮੌਕਾ ਮਿਲ ਜਾਂਦਾ ਸੀ ਲੋਕਾਂ ਨੂੰ ਸਿੱਖ ਧਰਮ ਦੇ ਨੇਮ ਸਮਝਾਉਣ ਅਤੇ ਸੱਚੇ ਰਾਹੇ ਪਾਉਣ ਦਾ। ਇਸ ਤਰ੍ਹਾਂ ਦਾ ਢੰਗ ਆਪ ਨੇ ਕੁਰੂਕਸ਼ੇਤਰ ਦੇ ਤੀਰਥ ਉੱਪਰ ਵਰਤਿਆ। ਇਸ ਦਾ ਹਾਲ ਅੱਗੇ ਦਿੰਦੇ ਹਾਂ। ਕੁਰੂਕਸ਼ੇਤਰ ਹਿੰਦੂਆਂ ਦਾ ਇੱਕ ਤੀਰਥ ਹੈ। ਇਹ ਉਹ ਥਾਂ ਹੈ ਜਿੱਥੇ ਕੌਰਵਾਂ ਤੇ ਪਾਂਡਵਾਂ ਦਾ ਯੁੱਧ ਹੋਇਆ ਸੀ। ਉੱਥੇ ਮੁੱਢ ਕਦੀਮ ਤੋਂ ਸੂਰਜ ਗ੍ਰਹਿਣ ਦੇ ਮੌਕੇ ਉੱਤੇ ਬੜਾ ਭਾਰਾ ਮੇਲਾ ਲੱਗਦਾ ਆਇਆ ਹੈ। ਇਸ ਸਮੇਂ ਵੀ ਹਿੰਦੁਸਤਾਨ ਦੇ ਸਾਰੇ ਪਾਸੇ ਤੇ ਹਰ ਇਲਾਕੇ ਦੇ ਲੋਕ ਉੱਥੇ ਜੁੜਦੇ ਹਨ। ਇੱਕ ਵੇਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਅਜਿਹੇ ਮੌਕੇ ਉੱਤੇ ਉੱਥੇ ਪਹੁੰਚ ਕੇ ਧਰਮ ਪ੍ਰਚਾਰ ਕਰਨ ਦਾ ਫੈਸਲਾ ਕੀਤਾ। ਉਹ ਕੁਰੂਕਸ਼ੇਤਰ ਪਹੁੰਚ ਗਏ। ਗ੍ਰਹਿਣ ਲੱਗਣ ਵਾਲਾ ਸੀ। ਲੋਕ ਇਕੱਠੇ ਹੋ ਰਹੇ ਸਨ। ਹਿੰਦੂਆਂ ਵਿੱਚ ਗ੍ਰਹਿਣ ਬਾਰੇ ਕਈ ਭਰਮ ਪਏ ਹੋਏ ਹਨ। ਇਹਨਾਂ ਵਿੱਚੋਂ ਇੱਕ ਇਹ ਹੈ ਕਿ ਜਿੰਨਾ ਚਿਰ ਗ੍ਰਹਿਣ ਲੱਗਾ ਰਹੇ ਓਨਾ ਚਿਰ ਅੱਗ ਨਹੀਂ ਬਾਲਣੀ ਅਤੇ ਕੁਝ ਰਿੰਨ੍ਹਣਾ ਪਕਾਉਣਾ ਤੇ ਖਾਣਾ ਪੀਣਾ ਨਹੀਂ। ਤੀਰਥ ਉੱਪਰ ਮਾਸ ਰਿੰਨ੍ਹਣਾ ਵੀ ਉਹ ਮਾੜਾ ਗਿਣਦੇ ਹਨ। ਜਦੋਂ ਗ੍ਰਹਿਣ ਲੱਗ ਪਿਆ ਤਾਂ ਗੁਰੂ ਜੀ ਨੇ ਅੱਗ ਬਾਲ ਕੇ ਇੱਕ ਸ਼ਰਧਾਲੂ ਰਾਜੇ ਵੱਲੋਂ ਭੇਟਾ ਕੀਤਾ ਗਿਆ ਹਰਨ ਦਾ ਮਾਸ ਰਿੱਝਣਾ ਧਰ ਦਿੱਤਾ। ਅੱਗ ਦਾ ਧੂੰ ਉੱਠਦਾ ਦੂਰ ਦੂਰ ਤੀਕ ਦਿਸ ਪਿਆ। ਮਾਸ ਵਾਸ਼ਨਾ ਵੀ ਖਿੱਲਰ ਗਈ। ਲੋਕ ਭੜਕ ਉੱਠੇ। ਉਹ ਕਹਿਣ ਲੱਗੇ, ਹਨੇਰ ਹੋ ਗਿਆ। ਕੁਰੂਕਸ਼ੇਤਰ ਜਿਹਾ ਤੀਰਥ ਹੋਵੇ, ਸੂਰਜ ਗ੍ਰਹਿਣ ਲੱਗਾ ਹੋਇਆ ਹੋਵੇ ਅਤੇ ਇੱਥੇ ਅੱਗ ਬਾਲੀ ਜਾਵੇ ਤੇ ਉੱਪਰ ਮਾਸ ਚਾੜ੍ਹਿਆ ਜਾਵੇ। ਚਾਰ ਚੁਫੇਰੇ ਰੌਲਾ ਜਿਹਾ ਪੈ ਗਿਆ। ਲੋਕ ਗੁਰੂ ਜੀ ਦੇ ਉਦਾਲੇ ਆ ਜੁੜੇ। ਉਹਨਾਂ ਦਾ ਸੰਤਾਂ ਸਾਧੂਆਂ ਵਾਲਾ ਪੁਸ਼ਾਕਾ ਵੇਖ ਕੇ ਚੰਗੇ ਚੰਗੇ ਵਿਦਵਾਨ ਵੀ ਉੱਥੇ ਪਹੁੰਚ ਗਏ। ਉਹਨਾਂ ਵਿੱਚੋਂ ਨਾਨੂ ਪੰਡਿਤ ਸਭ ਤੋਂ ਮੁਖੀ ਵਿਦਵਾਨ ਸੀ। ਨਾਨੂ ਨੇ ਗੁਰੂ ਜੀ ਨੂੰ ਕਿਹਾ, ਆਪ ਸਾਧੂ ਹੋ, ਬੜੇ ਮਹਾਤਮਾ ਜਾਪਦੇ ਹੋ, ਪਰ ਇਹ ਕੀ ਕਰ ਰਹੇ ਹੋ? ਅਜਿਹੇ ਸਮੇਂ ਤੇ ਅਜਿਹੇ ਥਾਂ ਮਾਸ ਰਿੰਨ੍ਹ ਰਹੇ ਹੋ? ਮਾਸ ਖਾਣਾ ਤਾਂ ਉਂਝ ਵੀ ਠੀਕ ਨਹੀਂ, ਜੀਵਾਂ ਨੂੰ ਮਾਰਨਾ ਤਾਂ ਪਾਪ ਹੈ, ਪਰ ਸਭ ਧਰਮ ਸ਼ਾਸਤਰਾਂ ਵਿੱਚ ਇਸ ਨੂੰ ਮਾੜਾ ਕਿਹਾ ਗਿਆ ਹੈ। ਅੱਗੋਂ ਗੁਰੂ ਜੀ ਬੋਲੇ, ਪੰਡਤ ਜੀ, ਮਾਸ ਬਾਰੇ ਝਗੜਾ ਉਹ ਲੋਕ ਹੀ ਕਰਦੇ ਹਨ ਜਿਹੜੇ ਅਸਲੀ ਗਿਆਨ ਤੋਂ ਸੱਖਣੇ ਹੁੰਦੇ ਹਨ। ਇੱਥੇ ਪਾਪ ਪੁੰਨ ਦਾ ਤਾਂ ਸਵਾਲ ਹੀ ਨਹੀਂ। ਜਿਉਂਦੇ ਰਹਿਣ ਲਈ ਹਰੇਕ ਜੀਵ ਨੂੰ ਖੁਰਾਕ ਖਾਣੀ ਪੈਂਦੀ ਹੈ। ਇਹ ਖੁਰਾਕ ਬਹੁਤੀ ਜਾਨਦਾਰ ਸ਼ੈਹਾਂ ਤੋਂ ਹੀ ਪ੍ਰਾਪਤ ਕੀਤੀ ਜਾਂਦੀ ਹੈ। ਜੀਵ ਜੀਵਾਂ ਨੂੰ ਖਾਂਦੇ ਹਨ। ਤੁਹਾਡੇ ਜਿਹੇ ਧਰਮੀ ਬੰਦੇ ਸਾਗ ਭਾਜੀਆਂ ਖਾਂਦੇ ਹਨ ਅਤੇ ਦੁੱਧ ਪੀਂਦੇ ਹਨ। ਜਾਨ ਤਾਂ ਸਾਗ ਭਾਜੀ ਵਿੱਚ ਵੀ, ਰੁੱਖਾਂ ਬੂਟਿਆਂ ਅਤੇ ਅੰਨ ਤਰਕਾਰੀ ਵਿੱਚ ਵੀ ਹੁੰਦੀ ਹੈ। ਦੁੱਧ, ਦਹੀਂ ਅਤੇ ਪਾਣੀ ਵਿੱਚ ਅਣਗਿਣਤ ਜੀਵ ਹੁੰਦੇ ਹਨ। ਜੇ ਜੀਵਾਂ ਨੂੰ ਮਾਰਨਾ ਤੇ ਖਾਣਾ ਪਾਪ ਹੈ, ਤਾਂ ਇਸ ਪਾਪ ਤੋਂ ਤਾਂ ਕੋਈ ਵੀ ਬਚ ਨਹੀਂ ਸਕਦਾ। ਪੰਡਤ ਕਹਿਣ ਲੱਗਾ, ਕੀ ਆਪ ਦਾ ਮਤਲਬ ਇਹ ਹੈ ਕਿ ਬੰਦੇ ਨੂੰ ਖਾਣ ਪੀਣ ਬਾਰੇ ਕੋਈ ਪਰਖ ਵਿਚਾਰ ਨਹੀਂ ਕਰਨੀ ਚਾਹੀਦੀ, ਕਿ ਜੋ ਮਿਲੇ ਸਭ ਕੁਝ ਹੀ ਖਾ ਪੀ ਲੈਣਾ ਚਾਹੀਦਾ ਹੈ? ਗੁਰੂ ਜੀ, ਨਾ ਭਾਈ, ਇਹ ਗੱਲ ਨਹੀਂ। ਖਾਣ ਪੀਣ ਬਾਰੇ ਸੋਚ ਵਿਚਾਰ ਕਰਨੀ ਜ਼ਰੂਰੀ ਹੈ। ਮੇਰਾ ਸਿੱਧਾ ਜਿਹਾ ਅਸੂਲ ਜੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮਹਿ ਚੱਲੇ ਵਿਕਾਰ। ਅਜਿਹੀ ਸ਼ੈ ਕੋਈ ਨਾ ਖਾਓ ਪੀਓ ਜਿਸ ਕਰਕੇ ਸਰੀਰ ਵਿੱਚ ਰੋਗ, ਪੀੜ ਜਾਂ ਖਰਾਬੀ ਪੈਦਾ ਹੋਵੇ, ਜਾਂ ਜਿਸ ਕਰਕੇ ਮਨ ਵਿੱਚ ਬੁਰੇ ਖਿਆਲ ਤੇ ਮੰਦੀਆਂ ਖਾਹਿਸ਼ਾਂ ਪੈਦਾ ਹੋਣ। ਪੰਡਤ, ਪਰ ਜੀ ਸ਼ਾਸਤਰ ਵਿੱਚ ਮਾਸ ਖਾਣ ਨੂੰ ਮਾੜਾ ਗਿਣਿਆ ਹੈ। ਕੀ ਅਸੀਂ ਵੇਦਾਂ ਸ਼ਾਸਤਰਾਂ ਨੂੰ ਮੰਨਣੋਂ ਹਟ ਜਾਈਏ? ਕੀ ਉਹ ਝੂਠੇ ਹਨ? ਗੁਰੂ ਜੀ, ਨਹੀਂ ਪੰਡਤ ਜੀ, ਵੇਦ ਸ਼ਾਸਤਰ ਤਾਂ ਝੂਠੇ ਨਹੀਂ, ਤੁਸੀਂ ਉਹਨਾਂ ਨੂੰ ਧਿਆਨ ਨਾਲ ਵਿਚਾਰਦੇ ਨਹੀਂ। ਵੇਦਾਂ ਸ਼ਾਸਤਰਾਂ ਵਿੱਚ ਮਾਸ ਦਾ ਕਈ ਵੇਰ ਜ਼ਿਕਰ ਆਇਆ ਹੈ, ਪਰ ਉੱਥੇ ਵੀ ਮਾਸ ਖਾਣਾ ਵਰਜਿਆ ਨਹੀਂ ਹੋਇਆ। ਤੁਹਾਡੇ ਰਿਸ਼ੀ ਜਾਨਵਰ ਮਾਰਦੇ ਸਨ, ਬਲੀ ਦਿੰਦੇ ਸਨ, ਜੱਗ ਕਰਦੇ ਸਨ ਤੇ ਦੇਵਤਿਆਂ ਦੀ ਪੂਜਾ ਕਰਦੇ ਸਨ। ਕੀ ਉਹ ਪਾਪੀ ਸਨ? ਜਿਹੜੀ ਸ਼ੈ ਦੇਵਤਿਆਂ ਨੂੰ ਚੜਾਈ ਜਾ ਸਕਦੀ ਹੈ, ਉਹ ਭੈੜੀ ਕਿਵੇਂ ਹੋਈ? ਸੋ ਪੰਡਤ ਜੀ, ਇਹ ਭਰਮ ਛੱਡੋ, ਨਾ ਮਾਸ ਖਾਣ ਵਾਲਾ ਪਾਪੀ ਹੈ ਅਤੇ ਨਾ ਮਾਸ ਨਾ ਖਾਣ ਵਾਲਾ ਪੁੰਨੀ ਹੈ। ਪਾਪੀ ਉਹ ਹੈ ਜੋ ਭੈੜੇ ਕੰਮ ਕਰਦਾ ਹੈ, ਗਰੀਬਾਂ ਦਾ ਲਹੂ ਪੀਂਦਾ ਹੈ, ਪਰਾਇਆ ਹੱਕ ਖੋਹੰਦਾ ਹੈ, ਮਾੜਿਆਂ ਉੱਪਰ ਹਿੱਕ ਦਾ ਧੱਕਾ ਕਰਦਾ ਹੈ। ਪੁੰਨੀ ਉਹ ਹੈ ਜੋ ਭਲੇ ਕੰਮ ਕਰਦਾ ਹੈ, ਹੋਰਨਾਂ ਦਾ ਭਲਾ ਕਰਦਾ ਹੈ, ਹੋਰਨਾਂ ਨੂੰ ਸੁੱਖ ਦਿੰਦਾ ਹੈ। ਅਜਿਹੇ ਪਾਪਾਂ ਤੋਂ ਬਚੋ, ਅਜਿਹੇ ਪੁੰਨ ਕਮਾਓ, ਤੁਹਾਡਾ ਦੋਹੀਂ ਜਹਾਨੀ ਭਲਾ ਹੋਵੇਗਾ। ਮਾਸ ਘਾਸ ਦੇ ਝਗੜਿਆਂ ਵਿੱਚ ਕਾਹਨੂੰ ਫਸਦੇ ਹੋ? ਗੁਰੂ ਜੀ ਦੇ ਇਹਨਾਂ ਬਚਨਾਂ ਦਾ ਸਭ ਉੱਪਰ ਬੜਾ ਅਸਰ ਹੋਇਆ। ਪੰਡਤ ਨਾਨੂ ਅਤੇ ਹੋਰ ਸਾਰੇ ਗੁਰੂ ਨਾਨਕ ਦੇਵ ਜੀ ਦੇ ਚਰਨੀਂ ਢੱਠੇ। ਉਹਨਾਂ ਨੂੰ ਅਸਲੀ ਧਰਮ ਅਤੇ ਪਾਪ ਪੁੰਨ ਦੀ ਸੋਝੀ ਆ ਗਈ। ਉਹ ਗੁਰੂ ਜੀ ਦੇ ਸਿੱਖ ਬਣ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।